ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਉਸੇ ਦੇ ਵਿੱਚ ਉਸ ਲੜੀ ਸਾਨੂੰ ਕਾਮਯਾਬੀ ਮਿਲੀ। ਇੱਕ AGTF ਵੱਲੋਂ ਗੁਰਵੀਰ ਉਰਫ ਗੁਰੀ ਨੂੰ ਫੜਿਆ ਗਿਆ ਸੀ। ਉਹ ਪਟਿਆਲਾ ਜੇਲ੍ਹ ਬੰਦ ਸੀ। ਅਸੀਂ ਉਹਨੂੰ ਲਿਆਂਦਾ, ਉਹਦੇ ਤੋਂ ਪੁੱਛਗਿੱਛ ਕਰਨ ਤੋਂ ਇੱਕ ਵੈਪਨ ਰਿਕਵਰ ਕੀਤਾ। ਉਸ ਤੋਂ ਬਾਅਦ ਇਹ ਪਤਾ ਲੱਗਿਆ ਵੀ ਵੈਪਨ ਕਿੱਥੋਂ ਲੈ ਕੇ ਆਏ ਸੀ ਤੇ ਮੱਧਿਆ ਪ੍ਰਦੇਸ਼ ਦਾ ਸਾਡੇ ਕੋਲੇ ਇਨਫੋਰਮੇਸ਼ਨ ਮਿਲੀ। ਅਸੀਂ ਆਪਦੀ ਟੀਮ ਉਹਨੂੰ ਮੱਧਿਆ ਪ੍ਰਦੇਸ਼ ਭੇਜੀ। ਉੱਥੋਂ ਸਾਨੂੰ 9 ਵੈਪਨ, 8 ਵੈਪਨ ਉੱਥੋਂ ਮਿਲੇ ਤੇ ਇੱਕ ਇੱਥੇ ਸੀ ਜਿਹੜਾ ਇਹ ਤੋਂ ਪਹਿਲਾਂ ਰਿਕਵਰ ਹੋ ਗਿਆ ਸੀ। ਉਹ ਜਿਹੜਾ ਉਹਨੂੰ ਹੈਗਾ ਖੰਡਵਾ ਡਿਸਟ੍ਰਿਕਟ ਦੇ ਵਿੱਚ ਦੇਸ਼ ਗਾਉਂ ਜਿਹੜਾ police ਸਟੇਸ਼ਨ ਹੈ, ਉਹਦੇ ਵਿੱਚੋਂ ਉੱਥੋਂ ਅਸੀਂ 8 ਵੈਪਨ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਇਸੇ ਤਰ੍ਹਾਂ ਹੀ ਇੱਕ ਜਿਹੜਾ ਪੁਨੀਤ ਬੈਂਸ ਤੇ ਜਤਿੰਦਰ ਜਿੰਦੀ ਵਾਲਾ ਗੈਂਗ ਸੀ, ਜਿਨ੍ਹਾਂ ਤੋਂ 9 ਵੈਪਨ ਪਹਿਲਾਂ ਫੜੇ ਗਏ ਸੀ, ਉਹਦੇ ਵਿੱਚੋਂ ਅਸੀਂ 2 ਵੈਪਨ ਰਿਕਵਰ ਹੋਏ ਆ। ਟੋਟਲ ਜਿਹੜੇ 11 ਵੈਪਨ ਅੱਜ ਤੇ ਦੂਜੇ ਰਲਾ ਕੇ ਇਹਨੂੰ 22 ਵੈਪਨ ਹੈ ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਫੜੇ ਗਏ ਆ। ਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਜਿਹੜੀ ਇਹਦੇ 'ਚ ਹੈਗੀ ਆ, ਪੰਜਾਬ ਸੂਬਾ ਨਾ ਤਾਂ ਇੱਥੇ ਜਿਹਨੂੰ ਕਹਿ ਦਿਓ ਵੀ ਭੁੱਕੀ ਪੈਦਾ ਹੁੰਦੀ ਹੈ, ਨਾ ਡੋਡੇ ਪੈਦਾ ਹੁੰਦੇ ਆ, ਨਾ ਹੀ ਇੱਥੇ ਕੋਈ ਅਫੀਮ ਦੀ ਖੇਤੀ ਹੁੰਦੀ ਹੈ ਜਿਹੜੀ ਡੋਡਿਆਂ ਦੀ ਖੇਤੀ ਤੋਂ ਬਾਅਦ ਅਫੀਮ ਬਣਦੀ ਹੈ। ਦੋ ਤਰੀਕੇ ਦੀ ਮਾਰ ਪੈ ਰਹੀ ਹੈ ਪੰਜਾਬ ਨੂੰ, ਇੱਕ ਰਾਜਸਥਾਨ, ਇੱਕ ਮੱਧਿਆ ਪ੍ਰਦੇਸ਼, ਝਾਰਖੰਡ ਤੇ J&K ਤੋਂ ਜਿਹੜੀ ਭੁੱਕੀ ਦੀ ਤੇ ਸਪਲਾਈ ਹੁੰਦੀ ਹੈ। ਦੂਸਰਾ ਸਾਡੇ ਗੁਆਂਢੀ ਮੁਲਕ ਦੇ ਵਿੱਚੋਂ ਜਿਹੜੀ ਡਰੋਨ ਦੇ ਨਾਲ ਜਿਹੜੀ ਹੈ ਡਰੱਗਸ ਆਉਂਦੀਆਂ, ਉਹਦੇ ਕਰਕੇ ਮਾਰ ਪੈਂਦੀ ਹੈ। ਤੇ ਆਹ ਜਿਹੜੀ ਗੱਲ ਹੈ ਵੈਪਨਸ, ਜਿਹੜਾ ਪੰਜਾਬ ਦੀ ਜਿਹੜੀ ਮੇਰੀ ਪਰਸਨਲ ਜਾਣਕਾਰੀ ਦੇ ਵਿੱਚ ਕਿਤੇ ਵੀ ਹਿਸਟਰੀ ਨਹੀਂ ਹੈਗੀ ਜਿਹੜਾ ਕਿ ਜਿਹੜੇ ਮੈਨੂਫੈਕਚਰ ਹੁੰਦੇ ਹੋਣ ਜਿਹੜੇ ਇਲੀਗਲ ਆਰਮਸ ਹੈ। ਤੇ ਇਹ ਮੱਧਿਆ ਪ੍ਰਦੇਸ਼ ਦੇ ਵਿੱਚੋਂ, ਪਹਿਲਾਂ ਯੂਪੀ ਦੇ ਵਿੱਚੋਂ ਆਉਂਦੇ ਸੀ, ਫਿਰ ਮੱਧਿਆ ਪ੍ਰਦੇਸ਼, ਧੜਾ ਧੜ ਉੱਥੇ ਜਿਹੜੇ ਵੈਪਨ ਹੈ ਜਿਹੜੇ ਕਿ ਉੱਥੋਂ ਲੋਕ ਲੈ ਕੇ ਆਉਂਦੇ ਆ ਜਾਂ ਉੱਥੋਂ ਸਪਲਾਈ ਕਰਦੇ ਆ। ਅਸੀਂ ਆਪਦੇ ਹੈੱਡ ਆਫਿਸ ਦੇ ਰਾਹੀਂ ਵੀ, ਕਿਉਂਕਿ ਪਹਿਲਾਂ ਜਾਣਕਾਰੀ ਚ ਆਇਆ ਕਈ ਡਿਸਟ੍ਰਿਕਾਂ ਦੇ ਵਿੱਚ ਇਹੋ ਜਿਹੇ ਆ ਜਿਹੜੇ ਕਿ ਮੱਧਿਆ ਪ੍ਰਦੇਸ਼ ਤੋਂ ਆ ਰਹੇ ਵੈਪਨ ਫੜੇ ਗਏ ਆ। ਅਸੀਂ ਲਿਖਾਂਗੇ ਵੀ ਉਸ ਕੰਸਰਨਡ ਸਟੇਟ ਨੂੰ ਵੀ ਲਿਖਿਆ ਜਾਵੇ ਕਿ ਆਪਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਲੋਕ ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ, ਕਿ ਉੱਥੋਂ ਜਿਹੜੀ ਸਪਲਾਈ ਹੋ ਰਹੀ ਹੈ ਜਿਹਦੇ ਨਾਲ ਪੰਜਾਬੀਆਂ ਨੂੰ ਅਫੈਕਟ ਕਰਦਾ, ਤੇ ਜੋ ਸ਼ਰਾਰਤੀ ਬੰਦੇ ਉਸ ਈਜ਼ੀਲੀ ਅਵੇਲੇਬਲ ਵੈਪਨ ਦੀ ਲਾਹਾ ਲੈ ਕੇ ਉਹ ਜਿਹੜੀ ਗੜਬੜ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਸਪਲਾਈ ਓਰੀਜਨ ਤੋਂ ਜਿਹੜਾ ਅੱਗੇ ਸਪਲਾਈ ਨਾ ਹੋਵੇ ਤੇ ਫਿਰ ਲੋਕਲ ਅਫੈਕਟ ਨਹੀਂ ਕਰਦਾ।
ਕਿਵੇਂ ਆਏ ਸਰ ਵੈਪਨ ਇਹ ਕਿਵੇਂ?
ਦੇ ਪੰਜਾਬ ਦੇ ਵਿੱਚ ਜਿਵੇਂ ਦੂਸਰੀ ਸਟੇਟ ਤੋਂ?
ਨਹੀਂ ਜੀ, ਇਹ ਤਾਂ ਆਪਣੇ ਟਰਾਂਸਪੋਰਟ ਦਾ ਇੰਨਾ ਜਰੀਆ, ਰੇਲਵੇ ਇੰਨਾ ਜਰੀਆ, ਪ੍ਰਾਈਵੇਟ ਟਰੱਕ, ਕਾਰਾਂ, ਬੱਸਾਂ, ਸਾਰਾ ਦਿਨ ਸੜਕਾਂ ਤੇ ਦੇਖੋ ਵਹੀਕਲ ਹੀ ਧੜਾ ਧੜ ਚੱਲੇ ਜਾਂਦੇ ਆ। ਇੱਕ ਵੈਪਨ ਨੂੰ ਲੈ ਕੇ ਆਉਣਾ ਲੁਕੋ ਕੇ ਤਾਂ ਕੋਈ ਮੁਸ਼ਕਲ ਨਹੀਂਗਾ। ਇੱਥੇ ਕਿਹੜਾ ਕੋਈ ਸੈਂਸਰ ਲੱਗੇ, ਸਕੈਨਰ ਲੱਗੇ ਆ। ਬੇਸਿਕਲੀ ਗੱਲ ਇਹ ਆ ਵੀ ਜਿੱਥੇ ਜਿਹੜੇ ਏਰੀਏ ਬਦਨਾਮ ਹੈ, ਜਿੱਥੋਂ ਜਾ ਕੇ ਸ਼ਰੇਆਮ ਵੈਪਨ ਮਿਲਦਾ, ਉਹ ਨੋ ਡਾਊਟ ਕਿ ਉੱਥੇ ਵੀ ਕੰਮ ਹੋ ਰਿਹਾ ਹੋਣਾ, ਬਟ ਉੱਥੋਂ ਦੇ ਵੈਪਨਾਂ ਦਾ ਜਦੋਂ ਆਪਣੀ ਸਟੇਟ ਤੇ ਜਦੋਂ ਫਰਕ ਪੈਂਦਾ ਤੇ ਕ੍ਰਾਈਮ ਤੇ ਫਰਕ ਪੈਂਦਾ, ਤਾਂ ਸਾਨੂੰ ਇਸ ਗੱਲ ਦੀ ਤਕਲੀਫ ਹੁੰਦੀ ਹੈ। ਅਸੀਂ ਆਪਦੇ ਹੈੱਡਕੁਆਟਰ ਰਾਹੀਂ ਵੀ ਉੱਥੇ ਚਾਹਾਂਗੇ, ਅਸੀਂ ਲਿਖ ਕੇ ਵੀ ਭੇਜਾਂਗੇ ਵੀ ਕੰਸਰਨਡ ਉਹਨਾਂ ਨੂੰ, ਸਟੇਟ ਨੂੰ ਵੀ ਲਿਖ ਵੀ ਰਹੇ ਆ ਹੈੱਡਕੁਆਟਰ ਦੇ ਵਿੱਚੋਂ ਤਾਲਮੇਲ, ਕਿਉਂਕਿ ਇਹ ਲੁਧਿਆਣਾ ਨਹੀਂ, ਬਾਕੀ ਡਿਸਟ੍ਰਿਕਾਂ ਦੀ ਗੱਲ ਕਰਦਾ ਮੈਂ, ਓਵਰਆਲ ਕਰਦਾ, ਬਹੁਤ ਸਾਰੇ ਡਿਸਟ੍ਰਿਕਟ ਦੇ ਵਿੱਚ ਵੈਪਨ ਫੜੇ ਗਏ ਆ, ਉਹ ਮੱਧ ਪ੍ਰਦੇਸ਼ ਤੇ ਯੂਪੀ ਤੋਂ ਹੀ ਆਏ ਹੋਏ।
ਸਰ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀ ਕੋਈ ਇਹ?
ਇਹ ਤਾਂ ਜੀ ਜਿਵੇਂ ਕਹਿੰਦੇ ਵੀ ਜਦੋਂ ਹੁਣ ਫੜੇ ਗਏ ਆ ਵੈਪਨ, ਇਹਨਾਂ ਦੀ ਪੁੱਛਗਿੱਛ ਹੈ, ਅਸੀਂ ਰਿਮਾਂਡ ਲਵਾਂਗੇ, ਅੱਗੇ ਪੁੱਛਗਿੱਛ ਕਰਾਂਗੇ। ਇੱਕ ਤਾਂ ਜਿਹੜਾ ਸਪਲਾਈ ਕਰਨ ਵਾਲਾ ਸੀ ਮੱਧ ਪ੍ਰਦੇਸ਼ ਤੋਂ, ਉਹੀ ਫੜਿਆ ਗਿਆ ਹੈਗਾ। ਹਜੇ ਉਹਨਾਂ ਦੇ ਵੀ ਉਹਨਾਂ ਨੇ ਕਿੰਨੇ ਵੈਪਨ ਸਪਲਾਈ ਕੀਤੇ, ਕੌਣ ਕੌਣ ਬੰਦਾ ਗਿਆ ਸੀ, ਕੀ ਕੰਟੈਕਟ ਨੰਬਰ ਸੀ, ਕਿਵੇਂ ਉਹਨਾਂ ਨਾਲ ਤਾਲਮੇਲ ਕੀਤਾ, ਲੰਮਾ ਹੁੰਦਾ। ਕਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਹਨੂੰ ਅੱਗੇ ਡਿਵੈਲਪ ਕਰਦੇ ਹਾਂ। ਜਿਵੇਂ ਕਿ ਗੁਰੀ ਤੋਂ ਪਹਿਲਾਂ AGTF ਨੇ ਕਾਰਵਾਈ ਕਰਦੇ ਨੂੰ ਫੜ ਕੇ ਜੇਲ੍ਹ ਭੇਜਤਾ, ਸਾਨੂੰ ਇਨਫੋਰਮੇਸ਼ਨ ਮਿਲੀ, ਗੁਰੀ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ, ਉਹਦੀ ਪੁੱਛਗਿੱਛ ਕੀਤੀ। ਪਹਿਲੇ ਕੇਸ ਦੀ ਮਿਲੀ ਵੀ ਕੋਈ ਲੀਡ ਤੋਂ ਪੁੱਛਗਿੱਛ ਕਰਦਿਆਂ ਇੱਥੋਂ ਵੈਪਨ ਰਿਕਵਰ ਹੋਇਆ। ਫਿਰ ਉਹ ਤੋਂ ਬਾਅਦ ਉਹਦੇ ਤੋਂ ਵੀ ਕਿੱਥੋਂ ਲੈ ਕੇ ਆਂਦਾ, ਫਿਰ ਉੱਥੋਂ ਜਾ ਕੇ ਰਿਕਵਰ ਹੋਏ। ਇਸ ਕਰਕੇ police ਦਾ ਬੜਾ ਲੰਮਾ ਚੌੜਾ ਪ੍ਰੋਸੈਸ ਹੈ ਜਿਹਦੇ 'ਚ ਕਾਰਵਾਈ ਕਰਦੇ ਆ। ਪਰ ਲੁਧਿਆਣੇ ਜੇ ਕੋਈ ਕ੍ਰਾਈਮ ਕਰੋਗੇ, ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ, ਜਿਵੇਂ ਕਹਿੰਦੇ ਆ ਦੇਰ ਹੋ ਸਕਦੀ ਹੈ, ਨੀਅਤ ਨੀਤੀ ਬੜੀ ਸਪਸ਼ਟ ਹੈ, ਸਭ ਫੜੇ ਜਾਣਗੇ।
ਔਰ ਸਰ, ਗੁਰੀ ਤੇ 11 ਮੁਕੱਦਮੇ ਦਰਜ ਹੈ।
ਹਾਂ, ਗੁਰੀ ਤੇ ਜਿਹੜੇ ਟੋਟਲ ਪੁਰਾਣੇ ਜਿਹੜੇ 11 ਮੁਕੱਦਮੇ ਦਰਜ।
ਗੈਂਗਸਟਰ ਸਰ, ਕਿੰਨੇ ਗੈਂਗਸਟਰਾਂ ਦੇ ਨਾਲ ਸੰਬੰਧ ਸੀਗੇ ਸਰ?
ਇਹ ਜੀ ਗੈਂਗਸਟਰ ਤਾਂ ਉਸ ਤੋਂ ਬਾਅਦ ਕੱਢਾਂਗੇ, ਅਸੀਂ ਸਾਰੀ ਇਨਫੋਰਮੇਸ਼ਨ ਕਰਾਂਗੇ, ਕੁਛ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ, ਕਿਉਂਕਿ ਅਸੀਂ police ਨੇ ਕਈ ਇਹਦੇ 'ਚ ਅੱਗੇ ਲੀਡਸ ਡਿਵੈਲਪ ਕਰਨੀਆਂ ਹੁੰਦੀਆਂ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਸਭ ਫੜੇ ਜਾਂਦੇ ਆ, ਫਿਰ ਕਿਤੇ ਸਾਰਾ ਕੁਝ ਸ਼ੇਅਰ ਕਰ ਲਿਆ, ਫਿਰ ਤੁਸੀਂ ਕਹਿਣਾ ਵੀ ਸਭ ਫੜੇ ਹੀ ਨਹੀਂ ਗਏ। ਇਸ ਕਰਕੇ
ਸਰ, ਇਹ ਪੈਸੇ ਦਾ ਲੈਣ ਦੇਣ ਕਿੱਦਾਂ ਕਰਦੇ ਸੀ? ਕਿੰਨੇ ਕੁ ਦੇ ਵਿੱਚ ਕੋਸਟ ਹਥਿਆਰ ਖਰੀਦ ਲੈਂਦੇ ਸੀ ਉੱਥੋਂ ਮੱਧ ਪ੍ਰਦੇਸ਼ ਜਾਂ?
ਦੇਖੋ ਵੱਖ-ਵੱਖ ਰੇਟ ਹੈ ਜੀ, ਬੰਦੇ ਨੂੰ ਅਵੇਲੇਬਿਲਟੀ, ਰਾਈਟ ਬੰਦੇ ਨਾਲ ਲਿੰਕ ਹੋਣਾ, ਇਹ 25,000 ਤੋਂ ਲੈ ਕੇ 40-50 ਹਜ਼ਾਰ ਤਾਂ ਲੱਗੀ ਲਾਉਣ ਵਾਲੀ ਗੱਲ ਆ ਵੀ ਜਿਹੜਾ ਉੱਥੋਂ ਲੈਂਦੇ ਆ। ਬਟ ਇਹ ਬਿਲਕੁਲ ਓਰੀਜਨਲ ਵੈਪਨ ਵਾਂਗੂ ਚਾਈਨੀਜ਼ ਜਿਹੜੇ ਸਟਾਰ ਵੈਪਨ ਆ ਉਹਨਾਂ ਦੀ ਲਗਭਗ ਨਕਲ।
ਇਹ ਕੈਸ਼ ਡੀਲ ਕਰਦੇ ਸੀ ਸਾਰੀ ਜੀ?
ਹਾਂਜੀ,
ਹਥਿਆਰ ਕੈਸ਼ ਲੈ ਕੇ ਆਉਂਦੇ ਸੀ ਸਾਰਾ?
ਤੇ ਇਹ ਤਾਂ ਜੇ ਫੜਿਆ ਗਿਆ ਨਾ ਜੀ ਉਹਨੂੰ, ਉਸ ਤੋਂ ਬਾਅਦ ਉਹਦੇ ਚੋਂ ਦੱਸਾਂਗੇ। Thank you ਜੀ, thank you so much.